ਬੱਚਿਆਂ ਦੇ ਨਾਲ ਕਈ ਵਾਰੀ ਪੇਰੈਂਟਸ ਵੀ ਹੁੰਦੇ ਆ ਤੇ ਬਹੁਤੀ ਵਾਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਿ ਭੀਖ ਜਿਹੜੀ ਮੰਗੀ ਜਾਂਦੀ ਆ ਉਹਨਾਂ ਦੇ ਹਾਲਾਤਾਂ ਕਰਕੇ ਵੀ ਮੰਗਣ ਲੱਗ ਜਾਂਦੇ ਆ ਸੋ ਜੇਕਰ ਇਸ ਪ੍ਰੋਸੈਸ 'ਚ ਵੜਿਆ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਕਿਉਂਕਿ ਮੈਨੂੰ ਜੋ ਪਤਾ ਲੱਗਿਆ ਕਿ ਹੋ ਸਕਦਾ ਹੈ ਬਹੁਤੇ ਗਰੀਬ ਲੋਕ ਇਹੋ ਜਿਹੇ ਹੋਣ ਜਾਂ ਕੰਮ ਕਰਨ ਦੇ ਕਾਬਿਲ ਹੀ ਨਾ ਹੋਣ ਤਾਂ ਇੱਕ ਮਾਤਰ ਜਿਹੜਬ ਤੇ ਉਹਨਾਂ ਕੋਲ ਰਾਹ ਆਇਓ ਠੀਖ ਮੰਗਣ ਦਾ ਹੀ ਰਹਿ ਗਿਆ। ਸੋ ਉਹਦੇ ਵਿੱਚ ਅਸੀਂ ਮੀਟਿੰਗ ਹੁਣੇ ਹੀ ਕਰਕੇ ਹਟਿਆ ਕਿ ਜੇਕਰ ਉਹਨਾਂ ਦੇ ਨਾਲ ਅਡਲਸ ਨੇ ਤੇ ਉਹ ਇੰਨੇ ਮਜਬੂਰ ਹੈ ਕਿ ਇੱਕ ਠੀਖ ਮੰਗਣੀ ਉਹਨਾਂ ਨੇ ਇਹਨੂੰ ਦਿੱਤਾ ਬਣਾ ਲਿਆ। ਤਾਂ ਅਸੀਂ ਲੋਕਲ ਗਵਰਨਮੈਂਟ ਨਾਲ ਵੀ ਰਾਬਤਾ ਕੀਤਾ ਹੈ ਕਿ ਜਿਹੜੇ ਰਹਿਣ ਬਸੇਰੇ ਹੈ ਉਹਨਾਂ ਨੂੰ ਅਪਡੇਟ ਕੀਤਾ ਜਾਵੇ। ਉੱਥੇ ਅਡਲਸ ਨੂੰ ਲਿਜਾਇਆ ਜਾਵੇ। ਔਰ ਇਸ ਤੋਂ ਇਲਾਵਾ ਅਸੀਂ ਜੋ ਆਉਣ ਵਾਲੇ ਦਿਨਾਂ 'ਚ ਕਰਾਂਗੇ ਕਿਉਂਕਿ ਜ਼ਿਆਦਾਤਰ ਬੱਚੇ ਸਾਨੂੰ ਵੱਡਿਆਂ ਸ਼ਹਿਰਾਂ 'ਚੋਂ ਹੀ ਮਿਲੇ ਆਂ ਵੀ ਮੰਨਦੇ ਹੋਏ ਸੋ ਅਸੀਂ ਵੱਡੇ ਸ਼ਹਿਰ ਜਿਹੜੇ 5 ਚੁਣੇ ਆਂ ਜਿਦੇ ਵਿੱਚ ਲੁਧਿਆਣਾ ਜਲੰਧਰ ਅੰਮ੍ਰਿਤਸਰ ਮਹਾਲੀ ਤੇ ਪਟਿਆੰਡਾ ਮੇਨ ਆਉਂਦੇ ਆ ਇਹਦੇ ਵਿੱਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਅਡਲਟਸ ਨੂੰ ਵੀ ਤੇ ਬੱਚਿਆਂ ਨੂੰ ਲੈ ਕੇ ਵੀ ਕਹਿ ਲੋ ਕਿ ਇੱਕ ਬੈਗਰਸ ਹੋਮ ਕਿਆ ਸਕਦੇ ਆ ਆਸਰਾ ਕਿਆ ਸਕਦੇ ਆ ਇਹ ਅਸੀਂ ਤਿਆਰ ਕਰਨ ਜਾ ਰਹੇ ਆ ਜਿੱਥੇ ਅਸੀਂ ਉਹਨਾਂ ਨੂੰ ਰੱਖਾਂਗੇ ਤੇ ਅੱਗੋਂ ਉਹਨਾਂ ਨੂੰ ਜ਼ਿੰਦਗੀ ਦੀ ਮੁੱਖ ਧਾਰਾ ਦੇ ਨਾਲ ਜੋੜਨ ਦੇ ਲਈ ਉਹਨਾਂ ਨੂੰ ਕੋਈ ਸਕਿੱਲ ਡਿਵੈਲਪਮੈਂਟ ਪੇਰੈਂਟਸ ਦੀ ਵੀ ਅਗੋਂ ਟ੍ਰੇਨਿੰਗ ਕਰਾਵਾਂਗੇ ਤਾਂ ਕਿ ਉਹ ਦੁਬਾਰਾ ਜੜੇ ਇਹ ਨਰਾਹਾਂ ਚ ਦੁਬਾਰਾ ਮੁੜ ਕੇ ਨਾਉਂ